ਇੱਕ ਨਵੇਂ ਦਿਨ ਦੇ ਨਾਲ ਆਪਾਂ ਇੱਕ ਹੋਰ ਨਵੀਂ ਵੀਡੀਓ ਲੈ ਕੇ ਪਹੁੰਚੇ ਹਾਂ ਜੀ। ਨਵਾਂ ਦਿਨ ਬਹੁਤ ਵਧੀਆ ਚੜ੍ਹਿਆ ਸੀ ਤੇ ਮੈਂ ਅਰਦਾਸ ਕਰਦਾ ਤੁਹਾਡੇ ਸਾਰਿਆਂ ਦਾ ਦਿਨ ਅੱਜ ਵਾਲਾ ਜਿਹੜਾ ਹੈਗਾ ਚੰਗਾ ਹੀ ਜਾਵੇ ਜੀ। ਤੇ ਆਪਾਂ ਬਹੁਤ ਸਾਰੀਆਂ ਗੱਡੀਆਂ ਲੈ ਕੇ ਪਹੁੰਚੇ ਹਾਂ ਵਧੀਆ ਰੇਟਾਂ 'ਚ। ਇੱਕ ਆਪਾਂ ਜਮਾ ਸਸਤੀ ਗੱਡੀ ਲੈ ਕੇ ਪਹੁੰਚੇ ਹਾਂ ਜੀ, ਇੱਕ ਜਮਾ ਨਵਾਂ ਬੁਲਟ ਲੈ ਕੇ ਪਹੁੰਚੇ ਹਾਂ, ਇੱਕ ਜਮਾ ਸਸਤੀ ਆਪਾਂ ਸਕੂਟੀ ਲੈ ਕੇ ਪਹੁੰਚੇ ਹਾਂ ਜੀ। ਸਾਰੀ ਆਪਾਂ ਗੱਲਬਾਤ ਕਰਦੇ ਹਾਂ, ਤੁਹਾਨੂੰ ਸਾਰਾ ਕੁਝ ਵੀਡੀਓ 'ਚ ਮੈਂ ਦੱਸਦਾ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, 94659 29488 ਜੀ। ਗੱਡੀ ਮੋਟਰਸਾਈਕਲ ਤੁਸੀਂ ਵੀ ਵੇਚਣਾ ਚਾਹੁੰਦੇ ਹੋ, ਵੀਡੀਓ ਜਾਣਕਾਰੀ ਫੋਟੋ ਆਪਣੇ ਕੋਲੇ ਭੇਜ ਦਿਓ ਜੀ, ਫਰੀ 'ਚ ਆਪਾਂ ਐਡ ਲਾ ਦਾਂਗੇ। ਪਹਿਲੀ ਗੱਡੀ ਤੋਂ ਵੀਡੀਓ ਦੀ ਸ਼ੁਰੂਆਤ ਕਰਾਂਗੇ। ਸਵਿਫਟ ਡਿਜ਼ਾਇਰ ਆਪਾਂ ਲੈ ਕੇ ਪਹੁੰਚੇ ਹਾਂ। ਇੱਕ ਵਾਰੀ ਤੁਸੀਂ ਗੱਡੀ ਨੂੰ ਚੈੱਕ ਕਰੋ ਜੀ, ਮਾਲਕ ਨੇ ਫੋਟੋਆਂ ਬਹੁਤ ਵਧੀਆ ਆਪਣੇ ਕੋਲੇ ਖਿੱਚ ਕੇ ਭੇਜੀਆਂ। ਮਾਡਲ ਦੀ ਗੱਲ ਕਰੀਏ, 11 ਮਾਡਲ ਗੱਡੀ ਮਾਲਕ ਨੇ ਦੱਸੀ ਜੀ, ਪਹਿਲੇ ਨਾਮ ਹੈ, 2026 ਤੱਕ ਪਾਸਿੰਗ ਹੈ, ਨਵੇਂ ਟਾਇਰਾਂ 'ਚ ਗੱਡੀ। ਗੱਡੀ ਦੀ ਚਲਾਈ ਬਹੁਤ ਵਧੀਆ ਸੀ, ਮਾਲਕ ਨੇ ਸਰਵਿਸ ਹਰ ਪਾਸਿਓਂ ਹਰ ਤਰ੍ਹਾਂ ਦੀ ਕਰਵਾ ਰੱਖੀ ਹੈ। 180 ਮਾਲਕ ਨੇ ਡਿਮਾਂਡ ਕਹੀ ਹੈ ਸੀ, ਰੇਟ ਵੀ ਬਹੁਤ ਵਧੀਆ ਹੈਗਾ। ਬਾਕੀ ਤੁਸੀਂ ਮਾਲਕ ਦੇ ਘਰੇ ਜਾ ਕੇ ਦੇਖਣਾ ਚਾਹੁੰਦੇ ਹੋ ਗੱਡੀ ਨੂੰ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਬਾਕੀ ਅੰਦਰੋਂ ਦੇਖੋ ਜੀ, ਮੈਟ ਬਹੁਤ ਵਧੀਆ ਮਾਲਕ ਨੇ ਰੱਖੇ ਹੋਏ ਨੇ ਅੰਦਰ, ਸੀਟ ਕਵਰ ਬਹੁਤ ਵਧੀਆ ਚੜਵਾਏ ਹੋਏ ਨੇ, ਅੰਦਰ ਸਕਰੀਨ ਲੱਗੀ ਹੋਈ ਹੈ, ਏਸੀ ਹੀਟਰ ਵਰਕਿੰਗ 'ਚ ਹੈ, ਸਾਰਾ ਕੁਝ ਵਧੀਆ ਆਪਾਂ ਨੂੰ ਮਿਲ ਜੂਗਾ। ਸਿਲਵਰ ਰੰਗ ਹੈ, ਟਾਇਰਾਂ 'ਚ ਅਲਾਈ ਲੱਗੇ ਹੋਏ ਨੇ, ਹੋਰ ਤਾਂ ਆਪਾਂ ਨੂੰ ਕੀ ਚਾਹੀਦਾ ਸੀ। ਪੰਜਾਬ ਨੰਬਰ ਹੈ। ਬਾਕੀ ਬੰਪਰ ਬੂੰਪਰ ਆਪਾਂ ਨੂੰ ਵਧੀਆ ਮਿਲ ਜਾਣਗੇ, ਫਰੰਟ ਵਾਲਾ ਬੰਪਰ ਪੂਰਾ ਵਧੀਆ ਜੀ, ਬੈਕ ਸਾਈਡ ਵਾਲਾ ਪੂਰਾ ਵਧੀਆ। ਕਈ ਵਾਰੀ ਹੁੰਦਾ ਜੀ ਬੰਪਰਾਂ 'ਚ ਪੇਚ ਲਾਏ ਹੁੰਦੇ ਆ, ਪਰ ਇਹਨਾਂ ਦੇ ਬੰਪਰ ਦੇਖੋ ਜੀ ਗੱਡੀ ਦੇ ਬਹੁਤ ਵਧੀਆ ਮਾਲਕ ਨੇ ਗੱਡੀ ਸੰਭਾਈ 'ਚ ਰੱਖੀ ਹੋਈ ਆ। ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਹੈ ਜੀ, ਕਰੋ ਗੱਲਬਾਤ। ਤੇ ਸੈਕਿੰਡ ਜਿਹੜੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ, ਚੈੱਕ ਕਰੋ, ਜਮਾ ਸਸਤੀ ਆਪਾਂ ਇੱਕ ਸਵਿਫਟ ਗੱਡੀ ਲੈ ਕੇ ਪਹੁੰਚੇ ਹਾਂ ਜੀ। ਸਵਿਫਟ ਮਾਲਕ ਨੇ ਸੇਲ ਕਰਨੀ ਹੈ ਗੱਡੀ ਆਪਦੀ ਤੇ ਗੱਡੀ ਮਾਲਕ ਨੇ ਜਮਾ ਸਸਤੀ ਵੇਚਣੀ ਹੈ ਜੀ। LXI model 'ਚ ਹੈ, 2008 ਮਾਡਲ ਗੱਡੀ ਮਾਲਕ ਨੇ ਦੱਸੀ ਹੈ ਜੀ, ਪੰਜਾਬ ਨੰਬਰ ਹੈ ਤੇ ਸੰਗਰੂਰ ਦੇ ਲਾਗੇ ਇਹਨਾਂ ਦਾ ਪਿੰਡ ਹੈਗਾ ਦਿੜਬਾ। ਮਾਲਕ ਦੇ ਘਰੇ ਗੱਡੀ ਖੜੀ ਆ। 86,000 ਰੁਪਇਆ ਕੁੱਲ ਡਿਮਾਂਡ ਕਹੀ ਹੈ ਮਾਲਕ ਨੇ, ਬਾਕੀ ਮਾਲਕ ਕਹਿੰਦੇ ਨੇ ਵੀ ਰੇਟ ਹੋਰ ਵੀ ਕਰ ਲਾਂਗੇ। ਗੱਡੀ ਦੀ ਕੰਡੀਸ਼ਨ ਇੱਕ ਵਾਰੀ ਤੁਸੀਂ ਦੇਖੋ ਜੀ, ਗੱਡੀ ਪੂਰੀ ਵਧੀਆ ਸੀ, ਰੰਗ ਗੱਡੀ ਦਾ ਪੂਰਾ ਵਧੀਆ ਪਿਆ ਗਾ ਤੇ ਬਾਕੀ ਤੁਹਾਨੂੰ ਫੋਟੋਆਂ 'ਚ ਸਾਰਾ ਕੁਝ ਦੇਖਣ ਨੂੰ ਮਿਲ ਹੀ ਰਿਹਾ ਸੀ। ਤੇ ਟਾਇਰ ਵੀ ਮਾਲਕ ਨੇ ਵਧੀਆ ਪਵਾਏ ਹੋਏ ਨੇ ਤੇ ਅੰਦਰੋਂ ਵੀ ਗੱਡੀ ਠੀਕ ਹੈ, ਸੀਟ ਕਵਰ ਵਧੀਆ ਚੜੇ ਹੋਏ ਨੇ। ਮੈਟਿੰਗ ਤਾਂ ਨਹੀਂ ਹੋਈ ਸ਼ਾਇਦ, ਮੈਟ ਤੁਸੀਂ ਆਪ ਮਾਲਕ ਨੂੰ ਫੋਨ ਕਰਕੇ ਪੁੱਛ ਲਿਓ ਜੀ ਵੀ ਕਿਵੇਂ ਕੁਛ ਹੈ ਜੀ। ਤੇ ਤੁਸੀਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ ਗੱਡੀ ਨੂੰ। ਜੇ ਕਿਸੇ ਨੂੰ ਗੱਡੀ ਪਸੰਦ ਆਈ ਹੈ, ਮਾਲਕ ਦਾ ਨੰਬਰ ਸਕਰੀਨ ਤੇ ਆਪਾਂ ਦੇ ਹੀ ਦਿੱਤਾ ਸੀ। ਜੇ ਗੱਡੀ ਪਸੰਦ ਆਈ ਹੈ ਜਾ ਕੇ ਦੇਖੋ, ਨੰਬਰ ਤੁਹਾਨੂੰ ਸਕਰੀਨ ਤੇ ਮਿਲ ਹੀ ਗਿਆ ਸੀ। ਕਰੋ ਮਾਲਕ ਨਾਲ ਗੱਲ, ਜਾ ਕੇ ਦੇਖੋ ਤੇ ਖਰੀਦੋ ਜੀ। ਤੇ ਗੱਲ ਕਰਾਂਗੇ ਜੀ ਆਪਾਂ ਤੀਜੀ ਗੱਡੀ ਦੀ। ਆਪਾਂ ਲੈ ਕੇ ਪਹੁੰਚੇ ਹਾਂ ਜੀ ਆਲਟੋ। ਆਲਟੋ ਗੱਡੀ ਆ, 1 ਜਨਵਰੀ 2008 ਦੇ ਵਿੱਚ ਮਾਲਕ ਨੇ ਗੱਡੀ ਲੈਤੀ ਸੀਗੀ ਇਹ ਤੇ ਗੱਡੀ ਮਾਲਕ ਨੇ ਸੇਲ ਕਰਨੀ ਆ ਹੁਣ। ਪਿੰਡ ਆਲਮਪੁਰ ਹੈ ਜੀ, ਆਲਮਪੁਰ ਮੰਦਰਾ, ਤੇ ਜ਼ਿਲ੍ਹਾ ਮਾਨਸਾ ਇਹਨਾਂ ਨੂੰ ਲੱਗਦਾ, ਜਿਨ੍ਹਾਂ ਦੀ ਗੱਡੀ ਆ ਜਸਵਿੰਦਰ ਸਿੰਘ ਇਹਨਾਂ ਦਾ ਨਾਮ ਹੈਗਾ। ਗੱਡੀ ਪੂਰੀ ਵਧੀਆ ਸੀ, ਰੰਗ ਗੱਡੀ ਦਾ ਪੂਰਾ ਵਧੀਆ, ਹਰਿਆਣਾ ਨੰਬਰ ਹੈ ਗੱਡੀ ਤੇ ਮਾਲਕ ਦੀ ਪਰਸਨਲ ਗੱਡੀ ਹੈ ਜੀ, ਘਰੇ ਰੱਖੀ ਹੋਈ ਹੈ, ਫੈਮਿਲੀ ਗੱਡੀ ਆ। ਬਾਕੀ ਤੁਸੀਂ ਫੋਟੋਆਂ 'ਚ ਸਾਰਾ ਕੁਝ ਦੇਖ ਰਹੇ ਹੋ, ਚਿੱਟੇ ਰੰਗ ਦੀ ਹੈ ਜੀ। ਤੇ ਜਾ ਕੇ ਕੋਈ ਦੇਖਣਾ ਚਾਹੁੰਦਾ ਜੀ ਗੱਡੀ ਨੂੰ, ਚਲਾ ਕੇ ਦੇਖਣਾ ਚਾਹੁੰਦਾ, ਅੰਦਰ ਬਾਹਰ ਦੀ ਕੰਡੀਸ਼ਨ ਦੇਖਣੀ ਹੈ ਤਾਂ ਮਾਲਕ ਨੂੰ ਇੱਕ ਵਾਰੀ ਫੋਨ ਲਾ ਲਿਓ। ਜਦੋਂ ਪੂਰੀ ਗੱਲਬਾਤ ਹੋ ਗਈ ਮਾਲਕ ਨਾਲ, ਉਹ ਤੋਂ ਬਾਅਦ ਜਾ ਕੇ ਦੇਖ ਸਕਦੇ ਹੋ। ਮਾਲਕ ਦਾ ਨੰਬਰ 98785811536, ਇਹ ਮਾਲਕ ਦਾ ਨੰਬਰ ਹੈਗਾ। ਗੱਲ ਕਰਦੇ ਹਾਂ ਆਪਾਂ ਹੁਣ ਸਕੂਟੀ ਦੀ। ਤੇ ਚਲਦੀ ਚਲਦੀ ਵੀਡੀਓ 'ਚ ਜਿੰਨੀਆਂ ਮਸ਼ੀਨਰੀਆਂ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਅਸੀਂ, ਗੱਡੀਆਂ ਤੇ ਸਕੂਟਰੀ, ਬੁਲਟ, ਜੋ ਕੁਝ ਵੀ ਤੁਸੀਂ ਦੇਖ ਰਹੇ ਹੋ, ਇਹਨਾਂ ਬਾਰੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਮਸ਼ੀਨਰੀਆਂ ਕਿਵੇਂ ਦੀਆਂ ਲੱਗ ਰਹੀਆਂ ਸੀ ਤੇ ਮਸ਼ੀਨਰੀਆਂ ਦੀ ਕੰਡੀਸ਼ਨ ਦੇ ਹਿਸਾਬ ਨਾਲ, ਮਾਡਲ ਦੇ ਹਿਸਾਬ ਨਾਲ ਜਿੰਨੇ ਰੇਟ ਮਾਲਕਾਂ ਨੇ ਲਾਏ ਨੇ ਤੁਹਾਨੂੰ ਕਿਵੇਂ ਦੇ ਲੱਗ ਰਹੇ ਨੇ ਸੀ, ਕਮੈਂਟ ਕਰਨਾ ਨਾ ਭੁੱਲਿਓ ਸੀ। ਤੇ ਸਕੂਟੀ ਦੀ ਆਪਾਂ ਗੱਲ ਕਰਦੇ ਹਾਂ, 2019 ਮਾਡਲ ਸਕੂਟੀ ਤੁਸੀਂ ਦੇਖ ਰਹੇ ਹੋ ਜੀ। ਇਹ ਸਕੂਟੀ ਪੰਜਾਬ ਨੰਬਰ ਹੈ ਜੀ ਤੇ ਕੰਡੀਸ਼ਨ ਆਲ ਓਕੇ ਹੈ ਜੀ। ਡਿਊਟ ਇਹ ਸਕੂਟੀ ਹੈ ਜੀ, ਓਰੀਜਨਲ ਚਾਬੀ ਮਿਲ ਜੂਗੀ ਤੇ ਇੰਜਣ ਪੂਰਾ ਵਧੀਆ ਜੀ, ਸੈਲਫ ਸਟਾਰਟ ਹੈਗੀ ਤੇ ਬੈਟਰੀ ਬਿਲਕੁਲ ਨਵੀਂ ਹੈਗੀ ਤੇ ਚਿੱਟੇ ਰੰਗ ਦੀ ਆ। ਬਾਕੀ ਤੁਸੀਂ ਦੇਖ ਰਹੇ ਹੋ ਜੀ। ਤੇ ਜਿਹੜਾ ਸਾਂਚਾ ਜਿਹਾ ਲੱਗਿਆ ਹੁੰਦਾ ਉਹ ਵੀ ਇਹਨਾਂ ਨੇ ਲਵਾ ਰੱਖਿਆ, ਜਿਵੇਂ ਕਿ ਸਟੀਲ ਦਾ ਆਸੇ-ਪਾਸੇ ਪਾਈਪਾਂ ਜਿਹੀਆਂ ਜਿਹੜੀਆਂ ਲੱਗੀਆਂ ਹੁੰਦੀਆਂ ਸੀ। ਇਹ ਜਦੋਂ ਨਵੀਂ ਲੈਂਦੇ ਆ ਇਹ ਉਦੋਂ ਨਹੀਂ ਹੁੰਦੀਆਂ ਸੀ, ਇਹ ਬਾਅਦ ਚ ਲੱਗਦੀਆਂ, ਸੇਫਟੀ ਵਾਸਤੇ ਹੁੰਦੀਆਂ ਵੀ ਡਿੱਗ ਡੁੱਗ ਪਵੇ ਤਾਂ ਸਿੱਧੀ ਬਾਡੀ ਨੂੰ ਨੁਕਸਾਨ ਨਾ ਹੋਵੇ। ਬਾਕੀ ਤੁਹਾਨੂੰ ਸਾਰਾ ਕੁਝ ਪਤਾ ਹੀ ਹੈ ਜੀ, ਤੁਹਾਨੂੰ ਆਪਾਂ ਫੋਟੋਆਂ ਰਾਹੀਂ ਵੀਡੀਓ 'ਚ ਸਾਰਾ ਕੁਝ ਦਿਖਾਈ ਰਹੇ ਹਾਂ ਜੀ। ਤੇ ਡਿਮਾਂਡ ਦੀ ਗੱਲ ਕਰੀਏ ਤਾਂ ਮਾਲਕ ਵੱਲੋਂ ਇੱਕ ਜਿਹੜੀ ਡਿਮਾਂਡ ਹੈਗੀ 30,000 ਰੁਪਇਆ ਮਾਲਕ ਨੇ ਕਿਹਾ ਹੈਗਾ। ਬਾਕੀ ਮਾਲਕ ਜਿਹੜੇ ਆਪ ਨੇ ਉਹਨਾਂ ਨੇ ਦੱਸਿਆ ਵੀ ਰੇਟ ਮੌਕੇ ਤੇ ਅਸੀਂ ਕਰ ਲਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਬਾਕੀ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਮਾਲਕ ਦਾ ਏਰੀਆ ਤਰਨ ਤਾਰਨ ਹੈ ਜੀ, ਤਰਨ ਤਾਰਨ ਮਾਲਕ ਦਾ ਏਰੀਆ, ਜਾ ਕੇ ਦੇਖੋ, ਸਟਾਰਟ ਕਰਕੇ ਦੇਖੋ ਸਕੂਟੀ ਨੂੰ, ਟਰਾਈ ਲਓ, ਜਦੋਂ ਪੂਰੀ ਤਸੱਲੀ ਤੁਹਾਡੀ ਹੋ ਗਈ ਉਹ ਤੋਂ ਬਾਅਦ ਖਰੀਦ ਸਕਦੇ ਹੋ ਜੀ। ਮਾਲਕ ਦਾ ਮੋਬਾਈਲ ਨੰਬਰ 95179 17485 ਇਹ ਨੰਬਰ ਹੈ ਜੀ ਜਿਨ੍ਹਾਂ ਦੀ ਸਕੂਟੀ ਹੈ, ਗੱਲ ਕਰੋ ਤੁਸੀਂ ਆਪ ਹੀ ਹੁਣ। ਤੇ ਗੱਲ ਕਰਾਂਗੇ ਜੀ ਆਪਾਂ ਹੁਣ ਬੁਲਟ ਦੀ। ਜਿਹੜਾ ਬੁਲਟ ਲੈ ਕੇ ਪਹੁੰਚੇ ਆਪਾਂ 2020 ਮਾਡਲ ਹੈਗਾ, ਪਹਿਲੇ ਨਾਮ ਹੈ, ਮਾਲਕ ਨੇ ਹੀ ਲੇਤਾ ਸੀਗਾ, ਸ਼ੋਰੂਮ ਚੋਂ ਕਢਵਾਇਆ ਸੀਗਾ ਬਿਲਕੁਲ ਨਵਾਂ ਤੇ ਕਿਸੇ ਕਾਰਨ ਕਰਕੇ ਹੁਣ ਵੇਚਣਾ ਹੈਗਾ। ਪੰਜਾਬ ਨੰਬਰ ਹੈ ਜੀ ਇਹ ਤੇ ਕੁੱਲ 22,000 ਓਰੀਜਨਲ ਇਹ ਚੱਲਿਆ ਹੋਇਆ ਜੀ ਤੇ ਟਾਇਰ ਨਾਲ ਦੇ ਨੇ ਜੀ। ਤੇ ਸਿਟੀ ਇਹਨਾਂ ਦੀ ਅਬੋਹਰ ਹੈ ਤੇ ਅਬੋਹਰ ਸਾਈਡ ਤੋਂ ਕਾਫੀ ਡਿਮਾਂਡ ਆਈ ਸੀਗੀ ਤੁਹਾਡੀ ਸਾਰਿਆਂ ਦੀ ਡਿਮਾਂਡ ਤੇ, ਤੁਹਾਡੀ ਫਰਮਾਇਸ਼ ਤੇ ਆਪਾਂ ਬੁਲਟ ਦੀ ਐਡ ਲੈ ਕੇ ਪਹੁੰਚੇ ਹਾਂ ਜੀ। ਬਾਕੀ ਤੁਹਾਨੂੰ ਲਗਭਗ ਸਾਰੀ ਵੀਡੀਓ 'ਚ ਬੁਲਟ ਮਿਲ ਹੀ ਜਾਊਗਾ ਜੀ। ਬੁਲਟ ਵਾਸਤੇ ਬਹੁਤ ਜ਼ਿਆਦਾ ਤੁਸੀਂ ਕਹਿੰਦੇ ਰਹਿੰਦੇ ਹੋ ਜੀ, ਤੇ ਆਪਣੇ ਕੋਲੇ ਹੋਰ ਵੀ ਬਹੁਤ ਜ਼ਿਆਦਾ ਬੁਲਟ ਆਏ ਪਏ ਨੇ। ਤੇ ਤੁਹਾਨੂੰ ਕਿਹੜੇ ਏਰੀਏ 'ਚੋਂ ਕਿੱਥੋਂ ਕਿੰਨੇ ਕੁ ਰੇਟ ਤੱਕ ਬੁਲਟ ਚਾਹੀਦਾਗਾ, ਤੁਹਾਡਾ ਏਰੀਆ ਕਿਹੜਾ ਹੈਗਾ, ਕਿੰਨੇ ਕੁ ਰੇਟ ਤੱਕ ਤੁਹਾਨੂੰ ਚਾਹੀਦਾ, ਕਰੋ ਕਮੈਂਟ, ਲੈ ਕੇ ਪਹੁੰਚ ਜਾਂਗੇ। ਬਾਕੀ ਜਿਨ੍ਹਾਂ ਦਾ ਬੁਲਟ ਹੈ ਜੀ, ਉਹਨਾਂ ਦਾ ਮੋਬਾਈਲ ਨੰਬਰ ਸਕਰੀਨ ਤੇ ਹੈ ਜੀ, ਗੱਲ ਕਰ ਸਕਦੇ ਹੋ, ਗੱਲ ਕਰਕੇ ਜਾ ਕੇ ਦੇਖ ਕੇ ਖਰੀਦ ਸਕਦੇ ਹੋ ਜੀ। ਗੱਲ ਕਰਾਂਗੇ ਜੀ ਆਪਾਂ ਹੁਣ ਸੈਂਟਰੋ ਗੱਡੀ ਦੀ। 55,000 ਦੀ ਕੁੱਲ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ, ਪੰਜਾਬ ਨੰਬਰ ਹੈ ਜੀ ਤੇ 2003 ਮਾਡਲ ਹੈ ਤੇ ਪਾਸਿੰਗ ਖਤਮ ਮਾਲਕ ਨੇ ਦੱਸੀ ਹੈ ਜੀ। ਸੁਨਾਮ ਮਾਲਕ ਦਾ ਏਰੀਆ ਤੇ ਕੰਡੀਸ਼ਨ ਗੱਡੀ ਦੀ ਵਧੀਆ ਜੀ, ਸਿਲਵਰ ਰੰਗ ਹੈ, ਟਾਇਰਾਂ 'ਚ ਵੀ ਲੱਗੇ ਹੋਏ ਨੇ, ਰੰਗ ਠੀਕ ਹੈ ਜੀ, ਅੰਦਰੋਂ ਵੀ ਗੱਡੀ ਠੀਕ ਹੈ, ਇੰਜਣ ਪੂਰਾ ਵਧੀਆ ਆਪਾਂ ਨੂੰ ਮਿਲ ਜੂਗਾ। ਬਾਕੀ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ, ਮਾਲਕ ਦੇ ਘਰੇ ਗੱਡੀ ਖੜੀ ਹੈ, ਜਾ ਕੇ ਦੇਖ ਸਕਦੇ ਹੋ। ਬਾਈ ਦਾ ਨੰਬਰ ਸਕਰੀਨ ਤੇ ਤੁਹਾਨੂੰ ਆਪਾਂ ਦੇ ਹੀ ਦਿੱਤਾ ਸੀ, ਕਰੋ ਗੱਲਬਾਤ ਜਿਹੜੀ ਵੀ ਕਰਨੀ ਹੋਈ ਸੀ। ਤੇ ਹੁਣ ਮੈਨੂੰ ਕਮੈਂਟ ਕਰਕੇ ਦੱਸੋ ਜੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ ਸੀ। ਜੇ ਤੁਹਾਨੂੰ ਵੀਡੀਓ ਪਸੰਦ ਆਈ ਹੈ, ਵਧੀਆ ਲੱਗੀ ਹੈ, ਤਾਂ ਆਪਣੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ ਜੀ, ਜ਼ਰੂਰ ਦੱਬ ਦਿਓ। ਤੇ ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ ਜੀ ਤੇ ਹਰ ਰੋਜ਼ ਆਪਣੀ ਨਵੀਂ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ, ਤਾਂ ਥੱਲੇ ਇੱਕ ਚਿੱਟੇ ਜਿਹੇ ਰੰਗ ਦਾ ਸਬਸਕ੍ਰਾਈਬ ਦਾ ਬਟਨ ਤੁਹਾਨੂੰ ਮਿਲੂਗਾ ਦੇਖਣ ਨੂੰ, ਉਹਨੂੰ ਲਾਜ਼ਮੀ ਦੱਬ ਦਿਓ। ਸਬਸਕ੍ਰਾਈਬ ਦਾ ਫਾਇਦਾ ਇਹ ਹੁੰਦਾ ਜੀ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤੁਹਾਡੇ ਕੋਲੇ ਉਸੇ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ, ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਲਓਗੇ ਜੀ। ਤੇ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ, ਜਿੰਨੇ ਮੇਰੇ ਭਰਾ, ਮੇਰੇ ਵੱਡੇ ਬਜ਼ੁਰਗ, ਤੁਹਾਡੇ ਕੋਲੇ ਵੀ ਕੋਈ ਗੱਡੀ ਆ, ਮੋਟਰਸਾਈਕਲ ਹੈ, ਘਰ ਹੈ, ਕੋਠੀ ਹੈ, ਮਕਾਨ ਹੈ, ਵੇਚਣਾ ਤੁਸੀਂ ਚਾਹੁੰਦੇ ਹੋ ਕਿਸੇ ਵੀ ਏਰੀਆ 'ਚੋਂ, ਪਿੰਡ 'ਚੋਂ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ ਜੀ, ਆਪਣਾ WhatsApp number ਉੱਤੇ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ 94659 29488। ਇੱਕ ਵੀਡੀਓ ਜਾਣਕਾਰੀ ਫੋਟੋ ਆਪਣੇ ਕੋਲ ਭੇਜ ਦਿਓ, ਜਮਾ ਫ੍ਰੀ 'ਚ ਆਪਾਂ ਐਡ ਤੁਹਾਡੀ ਲਾ ਦੇਂਗੇ ਜੀ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ।